ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਸਾਨੂੰ ਪਤਾ, ਜੋਬ ਰਿਲੇਟਡ ਕੋਈ ਵੀ ਅਪਡੇਟ ਆਉਂਦਾ, ਚਾਹੇ ਉਹ ਕੰਟਰੈਕਟ ਬੇਸਿਸ ਹੋਣ, ਚਾਹੇ ਉਹ ਰੈਗੂਲਰ ਬੇਸਿਸ ਹੋਣ, ਸਭ ਤੋਂ ਪਹਿਲਾਂ ਤਾਂ ਵਿਦ notification ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਇੱਕ ਹੋਰ ਭਰਤੀ ਲੈ ਕੇ ਹਾਜ਼ਰ ਹਾਂ, ਜਿਹੜੀ ਇੱਕ ਤੁਹਾਨੂੰ ਗੱਲ ਦੱਸ ਦਈਏ, ਭਰਤੀ ਜਿਹੜੀ ਹੈਗੀ ਹੈ ਰੈਗੂਲਰ ਭਰਤੀ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਰੈਗੂਲਰ ਭਰਤੀ ਹੈ। ਪੰਜਾਬ 'ਚ ਆਈ ਨਵੀਂ ਭਰਤੀ, ਠੀਕ ਹੈ ਜੀ। ਨਵੀਂ ਭਰਤੀ notification ਜਾਰੀ ਹੋਇਆ। ਸੈਲਰੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਪੈਂਤੀ ਹਜ਼ਾਰ ਚਾਰ ਸੌ ਰੁਪਏ ਤੱਕ, ਕੁਆਲੀਫਿਕੇਸ਼ਨ ਦਸਵੀਂ ਤੋਂ ਬਾਰ੍ਹਵੀਂ, ਠੀਕ ਹੈ। ਉਮਰ ਅਤੇ ਯੋਗਤਾ, ਅਪਲਾਈ ਕਰਨ ਤਰੀਕਾ, ਠੀਕ ਹੈ, ਕੀ ਪ੍ਰੋਸੈਸ ਹੈ, ਸਾਰਾ ਕੁਝ ਦੱਸਿਆ, ਸਟੈਪ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਵੀਡੀਓ ਸਾਡੇ ਲਾਸਟ ਤੱਕ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਚੱਲਦੇ ਨੇ notification ਤੇ। ਆ ਇਹਨਾਂ notification ਹੈ ਜਿਹੜਾ ਕਿ ਆਪਾਂ ਥੋੜ੍ਹਾ ਜਿਹਾ ਕਰ ਲਈਏ ਜ਼ੂਮ, ਠੀਕ ਹੈ ਜੀ। ਤੇ ਹੁਣ ਚੱਲਦੇ ਨੇ ਜੀ ਸਾਰੀ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਣ ਵਿਭਾਗ, ਸੈਕਟਰ ਅਠਾਹਠ, ਐਸ ਏ ਐਸ ਨਗਰ, ਇੱਧਰੋਂ notification ਜਾਰੀ ਕੀਤਾ ਗਿਆ ਵਾ, ਠੀਕ ਹੈ। ਇਸ਼ਤਿਹਾਰ ਕੀਤਾ ਗਿਆ ਸੀ ਜਾਰੀ ਛੱਬੀ ਛੇ ਦੋ ਹਜ਼ਾਰ ਪੱਚੀ ਨੂੰ। ਆਨਲਾਈਨ ਅਪਲਾਈ ਕਰਨ ਆਨਲਾਈਨ ਅਪਲਾਈ ਕਰਨ ਜਿਹੜੀ ਹੈਗੀ ਤਰੀਕ ਸਟਾਰਟ ਕਰਨੀ ਸਤਾਈ ਛੇ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਆਨਲਾਈਨ ਲਾਸਟ ਤਰੀਕ ਹੈਗੀ ਅਠਾਰਾਂ ਸੱਤ ਦੋ ਹਜ਼ਾਰ ਪੱਚੀ, ਠੀਕ ਹੈ। ਫੀਸ ਭਰਨ ਦੀ ਤਰੀਕ ਹੈਗੀ ਇੱਕੀ ਸੱਤ ਦੋ ਹਜ਼ਾਰ ਪੱਚੀ। ਆ ਜਿਹੜਾ notification ਇਹਦਾ ਲਿੰਕ ਡਿਸਕ੍ਰਿਪਸ਼ਨ ਦਿੱਤਾ ਹੋਊਗਾ, ਤੁਸੀਂ ਉੱਥੇ ਆ ਕੇ ਆਪਣਾ ਡਾਊਨਲੋਡ ਕਰ ਸਕਦੇ ਹੋ। ਚੰਗੀ ਤਰ੍ਹਾਂ ਪੜ੍ਹ ਕੇ ਫਾਰਮ ਭਰਨਾ ਵਾ। ਤੇ ਸੈਕਿੰਡ ਗੱਲ, ਜਿਹੜਾ ਆਨਲਾਈਨ ਅਪਲਾਈ ਦਾ ਲਿੰਕ ਹੈ ਉਹ ਵੀ ਡਿਸਕ੍ਰਿਪਸ਼ਨ ਦਿੱਤਾ ਹੋਊਗਾ, ਠੀਕ ਹੈ ਜੀ। ਜਿਹਨੇ ਆਨਲਾਈਨ ਤੋਂ ਨਹੀਂ ਭਰਨਾ, ਇੱਥੋਂ ਕੋਈ ਚੱਕਰ ਨਹੀਂ, ਉਹ ਚੁੱਪ ਕਰਕੇ ਆਪਦਾ ਕੈਫੇ 'ਤੇ ਜਾਵੇ ਤੇ ਆ ਪੋਸਟਰ ਦਿਖਾ ਕੇ ਅਪਲਾਈ ਕਰ ਸਕਦਾ ਵਾ। ਚਲੋ ਜੀ, ਹੁਣ ਚੱਲਦੇ ਹਾਂ ਨੈਕਸਟ ਗੱਲ ਤੇ, ਜਿਹੜਾ ਕਿ ਇਹਨੇ ਕਹਿ ਰੱਖਿਆ ਗਰੁੱਪ ਬੀ ਆਪਣੀ ਸੀ ਦੀਆਂ ਪੋਸਟਾਂ ਨੇ, ਠੀਕ ਹੈ ਜੀ। ਸਾਰਾ ਕੁਝ ਦੱਸਿਆ, ਇਹਨਾਂ ਦੀ ਵੈਬਸਾਈਟ ਹੈ, ਠੀਕ ਹੈ। ਅਪਲਾਈ ਕਰਨ ਦਾ ਤਰੀਕਾ ਦੱਸਿਆ ਇਹਨਾਂ ਨੇ। ਚੱਲਦੇ ਆ ਪੋਸਟਾਂ ਤੇ। ਵਿਭਾਗ ਦਾ ਨਾਮ ਕੀ ਹੈ? ਡਾਇਰੈਕਟਰ ਤੇ ਵਾਰਡਨ, ਮੱਛੀ ਪਾਲਣ ਵਿਭਾਗ, ਪੰਜਾਬ, ਠੀਕ ਹੈ। ਪੋਸਟਾਂ ਕਾਹਦੀਆਂ ਨੇ ਜੀ? ਲੈਬੋਰਟਰੀ ਸਹਾਇਕ ਦੀਆਂ ਪੋਸਟਾਂ ਨੇ, ਇੱਕ ਪੋਸਟ ਹੈ। ਸੈਕਿੰਡ ਪੋਸਟ ਹੈ ਡੈਰੀ ਵਿਕਾਸ ਵਿਭਾਗ ਪੰਜਾਬ, ਸਹਾਇਕ ਕੈਮਿਸਟ ਦੀਆਂ ਪੋਸਟਾਂ ਨੇ ਪੋਸਟਾਂ ਨੇ ਦੋ। ਤੀਜੀਆਂ ਪੋਸਟਾਂ ਨੇ ਜਲ ਸਰੋਤ ਵਿਭਾਗ ਪੰਜਾਬ, ਸਰਵਰ ਦੀਆਂ ਪੋਸਟਾਂ ਨੇ ਪੋਸਟਾਂ ਨੇ ਵੀਹ। ਟੋਟਲ ਪੋਸਟਾਂ ਬਣ ਗਈਆਂ ਜੀ ਤੇਈ, ਮਤਲਬ ਕਿ ਤੇਈ ਪੋਸਟਾਂ ਬਣ ਗਈਆਂ ਨੇ, ਠੀਕ ਹੈ ਜੀ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ, ਪਲੀਜ਼ ਜੋ ਵੀ ਮੁੰਡੇ ਕੁੜੀਆਂ ਸਾਡੀ ਵੀਡੀਓ ਤੇ ਨਵੇਂ ਆਏ ਨੇ ਚੈਨਲ ਤੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਬਟਨ ਨੂੰ ਕਰ ਲਓ ਔਨ ਜੀ। ਚੱਲਦੇ ਹਾਂ ਅੱਗੇ, ਕੈਟਾਗਰੀ ਅਨੁਸਾਰ ਇਹ ਪੋਸਟਾਂ ਕਿਵੇਂ ਵੰਡੀਆਂ ਗਈਆਂ ਨੇ ਦਿਖਾਉਣੇ ਜੀ। ਇਹਨਾਂ ਨੇ ਕਿਹਾ ਕਿ ਪਹਿਲਾਂ ਜਿਹੜੀਆਂ ਲੈਬੋਰਟਰੀ ਸਹਾਇਕ ਦੀਆਂ ਪੋਸਟਾਂ ਨੇ, ਐਸ ਸੀ ਐਮ ਬੀ ਦੀ ਇੱਕ ਪੋਸਟ ਹੈ ਜੀ, ਠੀਕ ਹੈ, ਤੇ ਉਹ ਇਕੱਲੀਆਂ ਭਰ ਸਕਦੇ ਨੇ ਕੁੜੀਆਂ। ਫਿਰ ਸਹਾਇਕ ਕੈਮਿਸਟ ਦੀਆਂ ਜਿਹੜੀਆਂ ਹੈਗੀਆਂ ਨੇ ਦੋ ਪੋਸਟਾਂ ਨੇ, ਦੋਨੇ ਹੀ ਕੁੜੀਆਂ ਪੋਸਟਾਂ ਭਰ ਸਕਦੀਆਂ ਨੇ। ਫਿਰ ਆਏ ਨੇ ਸਰਵਰ, ਜਲ ਸਰੋਤ ਵਿਭਾਗ ਦੇ ਵਿੱਚ ਪੋਸਟਾਂ ਜਿਹੜੀਆਂ ਸਰਵਰ ਦੀਆਂ, ਜਨਰਲ ਦੀਆਂ ਪੋਸਟਾਂ ਨੇ ਪੰਜ, ਤਿੰਨ ਕੁੜੀਆਂ ਦੀਆਂ, ਦੋ ਮੁੰਡਿਆਂ ਦੀਆਂ।
ਠੀਕ ਹੈ। ਐਸ ਸੀ ਐਮ ਬੀ ਦੀਆਂ ਪੋਸਟਾਂ ਨੇ ਤਿੰਨ, ਦੋ ਕੁੜੀਆਂ ਦੀ, ਇੱਕ ਮੁੰਡਿਆਂ ਦੀ। ਐਸ ਸੀ ਆਰ ਓ ਦੀ ਇੱਕ ਪੋਸਟ ਜੋ ਕਿ ਇੱਕ ਹੀ ਕੁੜੀਆਂ ਦੀ ਹੈ। ਬੀ ਸੀ ਦੀਆਂ ਦੋ ਪੋਸਟਾਂ ਨੇ, ਇੱਕ ਮੁੰਡੇ ਇੱਕ ਕੁੜੀ ਦੀ। ਜਨਰਲ ਐਕਸ ਸਰਵਿਸਮੈਨ ਦੀ ਤਿੰਨ ਪੋਸਟਾਂ ਨੇ, ਦੋ ਕੁੜੀਆਂ ਦੀਆਂ, ਇੱਕ ਮੁੰਡੇ ਦੀ। Ex serviceman S C M B ਦੀ ਇੱਕ ਪੋਸਟ ਹੈ ਜੀ, ਮੁੰਡੇ ਭਰ ਸਕਦੇ ਨੇ। ਸਪੋਰਟਸ ਕੋਟੇ 'ਚ ਇੱਕ ਪੋਸਟ ਹੈ ਜਿਹੜੀ ਕੁੜੀਆਂ ਵੀ ਭਰ ਸਕਦੀਆਂ ਨੇ। ਫਿਜ਼ੀਕਲ ਹੈਂਡੀਕੈਪ ਦੀ ਇੱਕ ਪੋਸਟ ਹੈ ਜੋ ਕਿ ਕੁੜੀਆਂ ਭਰ ਸਕਦੀਆਂ ਨੇ। ਇਕਨੋਮਿਕਲ ਵੀਕਰ ਈ ਡਬਲਯੂ ਐਸ ਦੇ ਤਿੰਨ ਪੋਸਟਾਂ ਨੇ, ਦੋ ਮੁੰਡਿਆਂ ਦੀਆਂ ਤੇ ਇੱਕ ਕੁੜੀ ਦੀ, ਠੀਕ ਹੈ ਜੀ। ਤੇ ਚੱਲਦੇ ਆ ਇਹਨਾਂ ਦੇ notification. ਦੇਖੋ ਜੀ, ਇੱਥੇ ਇਹਨਾਂ ਨੇ ਕਹਿ ਰੱਖਿਆ ਹੈਗਾ ਕਿ ਜਿਹੜਾ ਸਰਵਰ ਦੇ notification ਸੀ, ਆਹ ਪੋਸਟਾਂ ਦਾ ਪਹਿਲਾਂ ਜਾਰੀ ਕਰ ਦਿੱਤਾ ਗਿਆ ਸੀ। ਉਦੋਂ ਵੀ ਕਾਫੀ ਬੰਦੇ ਨੇ ਪੋਸਟਾਂ ਭਰੀਆਂ ਹੋਣੀਆਂ ਨੇ ਤੇ ਹੁਣ ਜਿਨ੍ਹਾਂ ਨੇ ਉਹ ਪੋਸਟਾਂ ਭਰੀਆਂ ਸੀ, ਉਹਨਾਂ ਨੂੰ ਫਾਰਮ ਦੁਬਾਰਾ ਤੋਂ ਭਰਨਾ ਪੈਣਾ ਵਾ। ਜਿਹੜੀ ਉਸ ਟਾਈਮ ਫੀਸ ਭਰੀ ਸੀ ਤੁਸੀਂ, ਉਹ ਤੁਹਾਨੂੰ ਫੀਸ 'ਚ ਛੋਟ ਦਿੱਤੀ ਜਾਊਗੀ, ਤੁਹਾਨੂੰ ਫੀਸ ਨਹੀਂ ਭਰਨੀ ਪਊਗੀ, ਠੀਕ ਹੈ ਜੀ। ਇਹ ਗੱਲ ਦਾ ਖਾਸ ਤੌਰ ਧਿਆਨ ਰੱਖਿਆ ਜਾਵੇ, ਜਿੰਨਾ ਫਾਰਮ ਪਹਿਲਾਂ ਹੀ ਭਰਿਆ ਰਹਿ ਗਿਆ, ਉਹ ਫਾਰਮ ਰਿਜੈਕਟ ਕੀਤੇ ਜਾਣਗੇ। ਇਸ ਕਰਕੇ ਫਾਰਮ ਤੁਸੀਂ ਦੁਬਾਰਾ ਤੋਂ ਭਰਨਾ ਵਾ, ਫੀਸ ਨਹੀਂ ਭਰਨੀ। ਜਿਵੇਂ ਕਿ ਆਹ ਦੇਖ ਲਓ ਜੀ, ਇਹਨਾਂ ਦੇ general, S C, B C, general ਸਾਰਾ ਕੋਡ ਲਿਖੇ ਹੋਏ ਨੇ। ਕੋਡ ਦਾ ਸਾਰਿਆਂ ਨੇ ਰੱਖਣਾ ਧਿਆਨ ਦੇ ਵਿੱਚ, ਠੀਕ ਹੈ ਜੀ। ਉਹਦੇ ਨੂੰ ਸਾਰੀ ਪੋਸਟਾਂ ਭਰਨੀਆਂ ਨੇ, ਕਿਉਂਕਿ ਇਹਦੇ ਨਾਲ ਪੋਸਟਾਂ ਉੱਤੇ ਥੱਲੇ ਹੋ ਸਕਦੀਆਂ ਨੇ, ਉਹਦੇ ਲਈ ਆਪਾਂ ਆਪ ਜ਼ਿੰਮੇਵਾਰ ਹੋਵਾਂਗੇ, ਠੀਕ ਹੈ ਜੀ। ਇਹਨਾਂ ਨੇ ਆਹ notification ਸਾਰਾ ਪ੍ਰੋਪਰ ਪੜ੍ਹ ਹੀ ਲੈਣਾ ਤੁਸੀਂ। ਚੱਲਦੇ ਹਾਂ ਆਪਾਂ ਕੁਆਲੀਫਿਕੇਸ਼ਨ ਤੇ। ਸਹਾਇਕ ਲੈਬੋਰੇਟਰੀ ਸਹਾਇਕ ਦੀ ਪੋਸਟ ਹੈ ਜਿਹੜੀ, ਇਹਨਾਂ ਕਿ ਦਸਵੀਂ ਪਾਸ ਹੋਵੇ ਫਿਜ਼ਿਕਸ, ਕੈਮਿਸਟਰੀ ਜਾਂ ਬਾਇਓਲੋਜੀ ਨਾਲ ਅਤੇ ਘੱਟੋ ਘੱਟ ਇੱਕ ਸਾਲ ਦਾ ਹੋਵੇ ਐਕਸਪੀਰੀਅੰਸ। ਕੈਮਿਸਟਰੀ ਸਹਾਇਕ ਦੀ ਪੋਸਟ ਹੈ, ਇਹਨਾਂ ਕੋਲ ਡਿਗਰੀ ਜਾਂ ਡਿਗਰੀ ਹੋਵੇ ਕੈਮਿਸਟਰੀ ਦੀ ਜਾਂ ਠੀਕ ਹੈ ਨੈਸ਼ਨਲ ਸਬਜੈਕਟ ਦੀ ਹੋਰ ਕੋਈ ਉਹਦੇ ਬਰੋਬਰ ਦੀ ਨੌਲੇਜ ਸਰਟੀਫਿਕੇਟ ਹੋਵੇ ਜਾਂ ਫੂਡ ਪ੍ਰੋਸੈਸਿੰਗ ਡੈਰੀ ਟੈਕਨੋਲੋਜੀ ਦੀ ਪੋਸਟ ਹੋਵੇ। ਸਰਵਰ ਦੀ ਗੱਲ ਹੈ, ਦਸਵੀਂ ਇਹਨਾਂ ਨੇ ਕਿਹਾ ਹੈਗਾ ਅਤੇ ਦੋ ਸਾਲ ਦਾ ਇਹਨਾਂ ਨੇ ਕਿਹਾ ਟ੍ਰੇਡ ਦਾ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਲਾਜ਼ਮੀ ਹੈ। ਅਤੇ ਨੈਕਸਟ ਗੱਲ, ਉਹਨਾਂ ਬੋਲਿਆ ਕਿ ਤੁਹਾਡੇ ਕੋਲੇ ਪੰਜਾਬੀ ਦਸਵੀਂ 'ਚ ਹੋਣ ਦੀ ਕੰਪਲਸਰੀ ਹੈ, ਜੇ ਨਹੀਂ ਹੈਗੀ ਤਾਂ ਉਹਦੇ ਬਰੋਬਰ ਦੀ ਕੋਈ ਵੀ ਤੁਹਾਡੇ ਕੋਲੇ ਸਬਜੈਕਟ ਹੋਵੇ, ਠੀਕ ਹੈ ਜੀ। ਚੱਲਦੇ ਨੈਕਸਟ ਗੱਲ ਤੇ। ਲੈਬੋਰਟਰੀ ਸਹਾਇਕ ਦੀ ਪੋਸਟਾਂ ਦੀ ਸੈਲਰੀ ਹੈਗੀ ਉੱਨੀ ਹਜ਼ਾਰ ਨੌ ਸੌ। ਸਹਾਇਕ ਕੈਮਿਸਟਰੀ ਦੀ ਸੈਲਰੀ ਹੈਗੀ ਪੈਂਤੀ ਹਜ਼ਾਰ ਚਾਰ ਸੌ, ਜੋ ਕਿ ਸੈਵਨ ਪੇ ਕਮਿਸ਼ਨ ਅਨੁਸਾਰ ਹੈ, ਠੀਕ ਹੈ ਜੀ। ਅਤੇ ਸਰਵਰ ਦੀ ਪੋਸਟ ਸੈਲਰੀ ਹੈਗੀ ਉੱਨੀ ਹਜ਼ਾਰ ਸੱਤ ਸੌ। ਅੱਗੇ ਚੱਲਦੇ, ਉਮਰ ਹੱਦ ਇਹਨੇ ਬੋਲਿਆ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਜਨਰਲ ਵਾਸਤੇ ਹੈ। ਐਸ ਸੀ ਵਾਸਤੇ ਇਹਨੇ ਦੱਸਤਾ ਮੇਰੇ ਭੈਣਾਂ ਭਰਾਵਾਂ ਵਾਸਤੇ ਬਿਆਲੀ ਸਾਲ ਹੈ, ਠੀਕ ਹੈ ਜੀ। ਅਤੇ ਉਸ ਤੋਂ ਇਲਾਵਾ ਜਿਹੜੇ ਕਰਮਚਾਰੀ ਕੰਮ ਕਰਦੇ ਪੰਤਾਲੀ ਸਾਲ ਹੈ। ਐਕਸ ਸਰਵਿਸਮੈਨ ਤਿੰਨ ਸਾਲ ਦੀ ਛੋਟ ਦਿੱਤੀ ਹੈ, ਦਿਵਿਆਂਗ ਨੂੰ ਦਿੱਤੀ ਹੈ ਦਸ ਸਾਲ ਦੀ ਛੋਟ। ਅਤੇ ਉਸ ਤੋਂ ਬਾਅਦ ਚੱਲਦੇ ਹਾਂ ਫੀਸ 'ਤੇ। ਜਨਰਲ ਦੀ ਹਜ਼ਾਰ ਰੁਪਇਆ ਫੀਸ ਹੈ, ਐਸ ਸੀ, ਬੀ ਸੀ ਅਤੇ ਈ ਡਬਲਯੂ ਐਸ ਦੀ ਹੈਗੀ ਢਾਈ ਸੌ ਰੁਪਏ ਫੀਸ, ਐਕਸ ਸਰਵਿਸਮੈਨ ਦੀ ਪੰਜ ਸੌ, ਸੋਰੀ, ਦੋ ਸੌ ਰੁਪਏ ਅਤੇ ਦਿਵਿਆਂਗ ਦੀ ਹੈਗੀ ਜਿਹੜੀ ਪੰਜ ਸੌ ਰੁਪਇਆ। notification ਸਾਰਾ ਪਿਆ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਹੈ, ਉੱਥੋਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਤੁਸੀਂ ਭਰਨਾ ਵਾ। ਅਤੇ ਆਹ ਇਹਨਾਂ ਦੇ ਹੈਗੇ ਨੇ ਦੋ ਮੋਬਾਈਲ ਨੰਬਰ, ਤੁਸੀਂ ਜੇ ਕੁਝ ਹੋਰ ਕੁਝ ਪੁੱਛਣਾ ਕਰਨਾ, ਇਹਨਾਂ ਨੂੰ ਫੋਨ ਕੰਟੈਕਟ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਹੁਣ ਨੈਕਸਟ ਗੱਲ, ਜੇ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ Punjabi Master Cadre ਦੀ, ਨੈਟ ਦੀ ਤੇ Pstet ਦੀ, ਡਿਸਕ੍ਰਿਪਸ਼ਨ 'ਚ ਵੀਡੀਓ ਲਿੰਕ ਪਾਏ ਹੋਏ ਨੇ, ਬਹੁਤ ਡੀਪਲੀ ਨੇ, ਤੁਸੀਂ ਦੇਖ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੀ ਹੋਰ ਵੀਡੀਓ ਜਾਣਨ ਲਈ ਐਟ ਐਜੂਕੇਟਰ ਚੈਨਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.